ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਪਾਉਂਟਾ ਸਾਹਿਬ ਤੋਂ ਪਿੰਡ ਨੂੰ ਚੱਲਣ ਲੱਗੇ ਆ। ਕੱਲ ਆਪਾਂ ਸ਼ਾਮ ਨੂੰ ਪਾਉਂਟਾ ਸਾਹਿਬ ਰੁਕੇ ਸੀਗੇ ਤੇ ਰਾਤ ਲਾ ਕੇ ਆਪਾਂ ਪਾਉਂਟਾ ਸਾਹਿਬ ਤੋਂ ਅੱਜ ਆਪਾਂ ਚੱਲਾਂਗੇ ਆਪਣੇ ਪਿੰਡ ਨੂੰ। ਜਿਹੜਾ ਆਪਾਂ ਸਮਾਨ ਖਰੀਦਣਾ ਸੀਗਾ, ਉਹ ਸਾਰਾ ਸਮਾਨ ਖਰੀਦ ਲਿਆ ਤੇ ਮੋਟਰਸਾਈਕਲ ਉਹ ਆਪਣੇ ਪਿੱਛੇ ਦੇਖ ਸਕਦੇ ਹੋ ਤੁਸੀਂ, ਉਹ ਤਿਆਰ ਨੇ। ਸਮਾਨ ਆਪਾਂ ਬੰਨ ਲਿਆ ਨਾਲ, ਬੈਗ ਬੂਗ ਪੈਕ ਕਰ ਲਏ। ਆ ਤੁਸੀਂ ਦੇਖ ਕੇ ਆਪ ਹੀ ਸਮਝ ਜਾਓਗੇ ਪੰਜਾਬ 'ਚ ਬਿਮਾਰੀਆਂ ਦਾ ਕਾਰਨ ਕੀ ਹੈਗਾ। ਦੇਖ ਲਓ ਤੁਸੀਂ ਦਰਖਤ, ਇਹ ਪਾਉਂਟਾ ਸਾਹਿਬ ਵੱਲ ਹੈਗਾ ਇਹ ਏਰੀਆ, ਨਾਲੇ ਇੱਥੇ ਵੀ ਖੇਤੀ ਹੁੰਦੀ ਹੈਗੀ ਤੇ ਦਰਖਤ ਹੀ ਦਰਖਤ ਨੇ। ਆਪਣੇ ਪੰਜਾਬ 'ਚ ਲੋਕਾਂ ਦਾ ਇੰਨਾ ਸਰਿਆ ਪਿਆ ਹੈਗਾ, ਇੱਕ ਬੂਟਾ ਵੀ ਨਹੀਂ ਦੱਬ ਸਕਦੇ। ਇੱਧਰ ਪੰਜਾਹ ਪੰਜਾਹ ਕਿਲੋਮੀਟਰ ਤੇ ਇੱਕ ਮੈਡੀਕਲ ਆਉਂਦਾ ਤੇ ਆਪਣੇ ਇੱਕ ਕਿਲੋਮੀਟਰ ਤੇ ਪੰਜਾਹ ਪੰਜਾਹ ਮੈਡੀਕਲ ਆਉਂਦੇ ਨੇ। ਇੰਨਾ ਫਰਕ ਆਪਣੇ ਨਾਲੋਂ। ਦੇਖ ਲੈ, ਇੱਧਰ ਹੋਣਗੇ, ਬੋਲ ਮਾਰ ਲਾ ਉਹਨਾਂ ਨੂੰ ਵੀ। ਤਿੰਨ ਸੌ ਵੀਹ ਦਾ। ਲੈ ਵੀ ਮਿੱਤਰੋ, ਤੁਹਾਨੂੰ ਅੱਜ ਉਹ ਨਹਿਰ ਦਿਖਾਉਣ ਲੱਗੇ ਆ ਜਿਹਨੂੰ ਧਰਤੀ ਖਾ ਗਈ ਜਾਂ ਫਿਰ ਅਸਮਾਨ ਨਿਕਲ ਗਿਆ। ਆਹ ਦੇਖੋ, ਨਹਿਰ ਆਉਂਦੀ ਹੈਗੀ ਪਿੱਛੋਂ ਭਾਖੜਾ ਤੇ ਇੱਥੋਂ ਦੀ ਇਹ ਧਰਤੀ 'ਚ ਹੀ ਵੜ ਗਈ ਨਹਿਰ। ਆਹ ਪੁਲ ਆ ਗਿਆ, ਇੱਧਰ ਨਾਲੀ ਟੱਪਦੀ ਆ। ਆਹ ਦੇਖੋ, ਨਹਿਰ ਹੈ ਨਹੀਂ ਗੀ ਇੱਥੇ। ਆਹ ਇੱਧਰੋਂ ਆਈ ਜਾਂਦੀ ਹੈਗੀ ਨਹਿਰ। ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ, ਇਹਨੂੰ ਧਰਤੀ ਖਾ ਗਈ, ਪਰ ਅਸਲ 'ਚ ਗੱਲ ਕੁਛ ਹੋਰ ਆ। ਤੁਹਾਨੂੰ ਆਪਾਂ ਦਿਖਾਉਣੇ ਆ ਵੀ ਅਸਲ ਸੱਚਾਈ ਕੀ ਹੈਗੀ ਇਹਦੀ ਨਹਿਰ ਦੀ। ਤੁਹਾਨੂੰ ਅਸਲ ਸੱਚਾਈ ਦਿਖਾਉਣੇ ਆ। ਦੇਖੋ, ਉਧਰੋਂ ਨਹਿਰ ਆਉਂਦੀ ਆ, ਭਾਖੜਾ ਬੰਦ ਹੈਗੀ ਇੱਥੋਂ। ਆਪਾਂ ਇਹ ਵੀ ਕਹਿ ਸਕਦੇ ਆ ਵੀ ਧਰਤੀ ਖਾ ਗਈ ਹਨਾ। ਕਿੱਧਰ ਗਈ? ਕਮਾਲ ਹੀ ਹੋ ਗਿਆ ਯਾਰ ਨਹਿਰ ਦਾ। ਪਰ ਤੁਹਾਨੂੰ ਦਿਖਾਉਣੇ ਹੈਗੇ। ਆ ਇੱਧਰ ਦੀ ਨਾਲੀ ਟੱਪਦੀ ਹੈਗੀ ਤੇ ਨਹਿਰ ਇੱਥੇ ਦਿਖੀ ਨਹੀਂ ਰਹੀ। ਨਹਿਰ ਉਧਰ ਪਿੱਛੇ ਹੀ ਧਰਤੀ 'ਚ ਹੀ ਵੜ ਗਈ।
ਪਰ ਇਹਦੀ ਅਸਲ ਸੱਚਾਈ ਇਹ ਆ, ਦੇਖੋ ਤੁਸੀਂ, ਨਹਿਰ ਉਹ ਇੱਥੇ ਆ ਕੇ ਨਿਕਲਦੀ ਆ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਗਾ ਇੱਥੋਂ ਦੀ ਕ੍ਰਾਸ ਹੁੰਦੀ ਹੈਗੀ। ਇਹ ਪੈਂਦਾ ਪਾਣੀ ਇੱਥੋਂ ਦੀ ਨਿਕਲਦਾ ਉਧਰ ਹੈਗਾ, ਵਿਚਾਲ ਦੀ ਨਾਲੀ ਟੱਪ ਗਈ, ਧਰਤੀ ਵਿੱਚ ਦੀ ਟਪਾਤੀ। ਇਹ ਅੰਗਰੇਜ਼ਾਂ ਦੀ ਕਾਢ ਹੈਗੀ, ਆਪਣੇ ਬੰਦਿਆਂ ਤਾਂ ਇੱਥੇ ਇੰਨਾ ਕਿੱਥੇ ਦਿਮਾਗ ਹੋਊਗਾ। ਆਹ ਦੇਖੋ ਤੁਸੀਂ, ਐ ਧਰਤੀ ਵਿੱਚ ਦੀ ਥੱਲੋਂ ਦੀ ਐ ਕ੍ਰਾਸ ਕਰਕੇ ਉਧਰ ਕੱਢਤੀ। ਆਹ ਦੇਖੋ, ਇੱਥੋਂ ਬੰਦ ਕਰਤੀ ਐ ਇਸ ਤਰ੍ਹਾਂ। ਇਹ ਹੈਗੀ ਹੈਗੀ ਜਦੋਂ ਆਪਾਂ ਅੰਬਾਲੇ ਤੋਂ ਘਨੌਰ ਨੂੰ ਜਾਂਦੇ ਆ ਨਾ, ਉੱਥੇ ਹੈਗੀ ਇਹ ਭਾਖੜਾ ਨਹਿਰ। ਮੰਤਰੀ ਦੀ ਗੱਡੀ ਆ ਗਈ ਗਏ। मंत्री की गाड़ी आ रही है, मंत्री की गाड़ी। ਮੰਤਰੀ ਉੱਤਰਾਖੰਡ ਘੁੰਮ ਕੇ ਆ ਗਿਆ। ਮੰਤਰੀ ਉੱਤਰਾਖੰਡ ਘੁੰਮ ਕੇ ਆ ਗਿਆ।
ਓਏ ਘਰੇ ਦਹੀਂ ਹੁੰਦੀ ਆ ਤਾਂ ਦੇਖ ਲੈ, ਨਹੀਂ ਆਪਾਂ ਲੈ।
ਨਹੀਂ ਹੁੰਦੀ ਆ।
ਫੇਰ ਤਾਂ ਠੀਕ ਹੈ।
ਕੀ ਕਹੀ ਜਾਂਦਾ?